ਖੜ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਕੌਣ ਆ ਗਏ? ਅਮਨ ਗੋਲਡੀ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਬਹੁਤ ਜਲਦੀ ਤੁਸੀਂ ਲਾਈਵ ਤੋਂ ਪਹਿਲਾਂ ਹੀ ਆ ਗਏ, ਮੈਨੂੰ ਲੱਗਦਾ ਲਾਈਵ ਮੈਂ ਬਾਅਦ ਚ ਹੋਇਆ। Thank you like ਕਰਨ ਲਈ। ਅਸੀਂ ਭੈਣੇ ਹੈਗੇ ਹੁਣ ਬਰਨਾਲਾ ਸਾਈਡ ਆ, ਬਸ ਥੋੜਾ ਜਿਹਾ ਕੰਮ ਹੀ ਇਸ ਤਰ੍ਹਾਂ ਦਾ ਹੈਗਾ, ਰੋਜ਼ ਹੀ ਜਾਣ ਆਉਣ ਰਹਿੰਦਾ। ਅੱਛਾ, ਫੋਨ ਤੁਹਾਡੇ ਹੱਥ ਵਿੱਚ ਸੀਗਾ, ਓਕੇ। ਵੈਸੇ ਮੈਂ ਕਿਸੇ ਲਈ, ਓਕੇ ਓਕੇ ਓਕੇ। ਕੀ ਕਾਰਨ, ਕਾਹਤੋਂ ਨਹੀਂ ਜਾਂਦੇ? ਹੋਰ ਸੁਣਾਓ, ਕਿਵੇਂ ਹੋ? ਠੀਕ ਠਾਕ ਹੋ? ਹਾਂਜੀ, ਜੋ ਵੀ ਲਾਈਵ ਤੇ ਆਇਆ ਪਲੀਜ਼ ਲਾਈਕ ਕਰ ਦਿਓ। ਅੱਛਾ, ਮੂਡ ਨਹੀਂ, ਦੇਖੋ ਕੀ ਹੋ ਗਿਆ ਮੂਡ ਨੂੰ। ਪ੍ਰੀਤ ਸਿੰਘ ਮਾਨਸਾ, ਹਾਂਜੀ ਪ੍ਰੀਤ ਜੀ, welcome ਤੁਹਾਡਾ ਲਾਈਵ ਤੇ ਆਉਣ ਲਈ। ਕਾਲਰ ਸੈੱਟ ਕਾਹਤੋਂ ਨਹੀਂ ਹੋ ਰਿਹਾ ਅੱਜ? ਹੈਲੋ ਡੀਅਰ ਬੇਅੰਤ, ਇਹ ਕੌਣ ਬੇਅੰਤ ਕੌਣ ਆ?
ਕੀ ਹਾਲ ਨੇ ਅੱਜ ਕੱਲ? ਰਿਵੈਲ ਫੇਸ, ਹਾਂਜੀ ਭਾਜੀ, ਹਾਂਜੀ। ਕੀ ਹਾਲ ਆ ਜੀ? ਕਿੱਥੋਂ ਬਿਲੋਂਗ ਕਰਦੇ ਆ ਆਪਾਂ? ਰਿਵੈਲ ਰਿਵੈਲ ਫੇਸ ਡਬਲ ਟੂ ਬਿਜ਼ੀ ਲੋਕੋ, ਸਤਿ ਸ੍ਰੀ ਅਕਾਲ। ਅੱਛਾ, ਤੁਸੀਂ ਪਹਿਲਾਂ ਜਾਣਦੇ ਹੋ। ਓਕੇ। ਨਿਤਿਨ ਜਾਦਵ, ਇੰਡੀਆ ਜਿੱਤੇਗੀ। ਨੋ ਸਾਊਂਡ। ਨਹੀਂ, ਸਾਊਂਡ ਤਾਂ ਆ ਰਿਹਾ ਉਹ, ਤੁਹਾਨੂੰ ਆਵਾਜ਼ ਆ ਨਹੀਂ ਰਹੀ? ਵੀਰੇ, ਮੈਂ ਇੱਕ ਕੰਮ ਕਿਹਾ ਸੀ ਤੁਹਾਨੂੰ। ਨਹੀਂ ਭੈਣੇ, ਮੇਰੀ ਨਹੀਂ ਯਾਦ ਕੀ ਕਿਹਾ ਤੁਸੀਂ। ਬਲਵਿੰਦਰ ਕੌਰ, ਤੁਸੀਂ ਕਿੱਥੋਂ? ਅਸੀਂ ਸੰਗਰੂਰ ਤੋਂ ਆ ਜੀ। ਤੂੰ ਪਾਗਲ ਹੈ। ਦੇਖੀ ਭਰਾਵਾ, ਕਿਹਨੂੰ ਕੀ ਕਹੀ ਜਾਂਦਾ। ਪਤਾ ਲੱਗ ਗਿਆ ਕਿੰਨੀ ਬਿਜ਼ੀ ਆ। ਨਹੀਂ, ਇਹ ਤਾਂ ਹੈਗਾ, ਅਮਨ ਤਾਂ ਥੋੜੀ ਬਿਜ਼ੀ ਵੱਧ ਰਹਿੰਦੀ ਆ। ਸੁਖਵਿੰਦਰ ਸਿੰਘ ਸੰਧੂ, ਨੋ ਸਾਊਂਡ। ਬਈ ਆਵਾਜ਼ ਆ ਰਹੀ ਹੈ ਯਾਰ? ਦੱਸੋ ਮਾੜਾ ਜਿਹਾ। ਅਮਨ, ਆਵਾਜ਼ ਆ ਰਹੀ ਹੈ? ਅਵਤਾਰ ਨਾਲ ਗੱਲ ਕਰਨੀ ਸੀ। ਕਿਹਨੂੰ ਕਿਹਨੂੰ ਆਵਾਜ਼ ਨਹੀਂ ਆ ਰਹੀ ਬਾਈ, ਦੱਸੋ ਮਾੜਾ ਕਮੈਂਟ ਕਰਕੇ ਯਾਰ। ਆਵਾਜ਼ ਕਿਹਨੂੰ ਕਿਹਨੂੰ ਨਹੀਂ ਆ ਰਹੀ, ਪਲੀਜ਼ ਕਮੈਂਟ ਕਰਕੇ ਦੱਸੋ। फ्री फायर खेलते हो? नहीं नितिन जी, मैं नहीं खेलता, फ्री फायर नहीं खेलते। ਮੇਰੇ ਤਾਂ ਕੰਨ ਪਾਟ ਗਏ।
ਇਹਨੂੰ ਕਰਾ ਸਕਦਾ।
ਆਵਾਜ਼ ਕਿਹਨੂੰ ਕਿਹਨੂੰ ਨਹੀਂ ਆ ਰਹੀ? You are so handsome.
ਹਾਂ, ਫਿਰ ਉਹਦੇ ਚ ਕੀ ਦਿੱਕਤ ਆ? ਉਹਦਾ ਬਹੂ ਦਾ Case ਕੂਸ ਲਾਇਆ ਹੋਇਆ ਸੀ।
Thank you, thank you ਵੀਰੇ।
ਹਾਂ।
ਤੂੰ ਤਾਂ ਬਹੁਤ ਹੀ ਰਹੇਗਾ। ਮੈਂ ਸਮਝਿਆ ਨਹੀਂ ਕੀ ਕਹਿੰਦੇ ਹੋ।
ਹਾਂ। ਹਾਂ।
ਆਵਾਜ਼ ਹੁਣ ਆ ਰਹੀ ਆ? ਦੇਖੋ ਮਾੜੀ ਜੀ।
ਮੈਂ ਸਮਝ ਗਿਆ। ਉਸ ਤੋਂ ਬਾਅਦ ਰੇਟਾਂ, ਜ਼ਮੀਨਾਂ ਦੇ ਰੇਟ ਬਾਹਲੇ ਵੱਧ ਗਏ ਨਾ, ਉਹਨਾਂ ਨੂੰ ਐ ਲਾਲਚ ਹੋ ਗਿਆ ਉਹ।
ਜਦੋਂ ਆਉਂਦੀ ਸੀ ਉਦੋਂ ਉਦੋਂ ਸੀ। ਹਾਂ, ਸਹੀ ਗੱਲ ਆ ਬਿਲਕੁਲ। ਇੱਕ ਦੋ ਨੂੰ ਆਵਾਜ਼ ਨਹੀਂ ਆ ਰਹੀ, ਪਤਾ ਨਹੀਂ ਕੀ ਕਰਨਾ।
ਕਿੰਨੇ ਕਿੱਲੇ ਜ਼ਮੀਨ ਆ?
ਵੀਰੇ, ਤੁਸੀਂ ਮੇਰੇ ਦਿਓਰ ਦੀ same copy. Okay, thank you. ਨਹੀਂ ਹੁੰਦੇ ਆ ਬੰਦੇ ਕਈ ਵਾਰ ਸੇਮ ਸ਼ਕਲਾਂ ਦੇ ਹੁੰਦੇ ਆ।
ਕੋਈ ਨਹੀਂ, ਕੋਈ ਨਹੀਂ, ਫਿਰ ਇਹਨੂੰ ਕੋਈ ਚੱਕਰ ਨਹੀਂ। ਕਿੱਥੇ ਦਿੱਤੀ ਆ ਦਰਖਾਸਤ ਉਹਨਾਂ ਨੇ?
ਪ੍ਰੀਤ ਜੀ, ਹੁਣ ਤਾਂ ਆ ਰਹੀ ਆ।
ਕਿੱਦਾਂ ਜਾਣਾ? ਜੇ ਤਾਂ ਅੱਜ ਹੀ ਜਾਣਾ ਫਿਰ ਤਾਂ ਮੈਂ ਬਰਨਾਲੇ ਹੀ ਆ। ਬਾ ਫਿਰ ਉਹਦੇ 'ਚ ਤਾਂ ਕੁਝ ਨਹੀਂ ਹੁੰਦਾ, ਉਹ ਤਾਂ ਇੰਨਾ ਪੁੱਛ ਲੈਣਗੇ ਵੀ ਤੁਹਾਡੇ ਸਾਹਮਣੇ ਹੋਇਆ ਵਾ, ਅਸਲੀ ਆ। ਜਦੋਂ ਇਹ ਦੱਸ ਦੇਣਗੇ ਵੀ ਹਾਂ ਅਸਲੀ ਆ, ਉਹ ਤਾਂ ਸਮਾਂ ਖਰੀਦਣ ਵਾਲਾ ਜੇ ਤੇ ਸਟੇ ਲਾ ਦੂ, ਮੁੜ ਕੇ ਇਹਨਾਂ ਦੀ ਵਿਕਣੀ ਨਹੀਂ।
ਓਕੇ। ਨਾ, ਪਹਿਲਾਂ ਤਾਂ ਮੈਂ ਮਿਊਟ ਕੀਤਾ ਹੋਇਆ ਸੀਗਾ।
ਜੋ ਵੀ ਲਾਈਵ ਤੇ ਆ, ਲਾਈਕ ਕਰ ਦਿਓ ਪਲੀਜ਼ ਯਾਰ।
ਨਹੀਂ, ਘਰਦਿਆਂ ਨੇ ਘਰਦਿਆਂ ਨੂੰ ਵੇਚੀ ਸੀ।
ਲਾਈਕ ਤਿੰਨ ਆਇਆ ਹਜੇ ਤੱਕ।
ਮੈਂ ਮੰਨ ਗਿਆ।
ਹਾਂ ਅਮਨ, ਕਿਹਾ ਸੀ ਤੁਸੀਂ, ਵੈਸੇ ਟਾਈਮ ਹੀ ਨਹੀਂ ਲੱਗਿਆ।
ਭੈਣ ਦੇ ਨਾਂ, ਆਪਦੀ ਭੈਣ ਦੇ ਨਾਂ ਕਰਾ ਕੇ ਗਾਹਾਂ ਹੁਣ ਵੇਚਤੀ ਸੀ ਨਾ, ਭੈਣ ਵੱਲੋਂ ਬਿਆਨਾ ਹੋਇਆ ਸੀ ਕਿ ਭੈਣ ਦੇ ਨਾਂ ਜਿਹੜੀ ਕਰਾਈ ਆ ਉਹਦਾ?
ਜ਼ਰੂਰ ਕਰਾਂਗੇ।
ਮੈਂ ਸਮਝਿਆ ਨਹੀਂ, ਪੈਸੇ ਭੈਣ ਤੋਂ ਲਏ ਸੀ ਇਹਨਾਂ ਨੇ?
ਸਰਦਾਰ ਜੀ ਸਤਿ ਸ਼੍ਰੀ ਅਕਾਲ। ਓਕੇ, ਸਤਿ ਸ਼੍ਰੀ ਅਕਾਲ ਬਾਈ।
ਫਿਰ ਆਪ ਹੀ ਤੁਹਾਡੇ ਤੇ ਕਾਹਦੀ ਦਰਖਾਸਤ ਦੇ ਦੇਣਗੇ? ਤੁਹਾਡੇ ਤੇ ਤਾਂ ਸੋਨੀ ਨਾਲ ਤਾਂ ਇਹੀ ਹੋਇਆ ਵਾ ਨਾ ਵੀ ਜਿਹੜਾ ਪੈਸੇ ਫੜਿਆ, ਜ਼ਮੀਨ ਦਾ ਸੌਦਾ ਕਰਿਆ, ਉਹਦੇ 'ਚ ਇਹਦੀ ਗਵਾਹੀ ਆ, ਇਹਦੇ ਸਾਹਮਣੇ।